ਇਹ ਜਿਹੜੇ ਜਿਵੇਂ ਬੀਜੇਪੀ ਪੰਜਾਬ 'ਚ ਆਪਦਾ ਵਿਸਤਾਰ ਕਰ ਰਹੀ ਆ ਤੇ ਇਹਦੇ ਵਿੱਚ ਆਰ ਐਸ ਐਸ ਵੀ ਤੁਹਾਡੀਆਂ ਇੱਕ ਸ਼ਾਖਾ ਲੱਗਦੀਆਂ ਨੇ। ਜਿਹੜੇ ਸਿੱਖ ਨੌਜਵਾਨ ਬੀਜੇਪੀ ਨਾਲ ਜੁੜ ਰਹੇ ਨੇ, ਉਹਨਾਂ ਨੂੰ ਆਰ ਐਸ ਐਸ ਦੇ ਕੈਂਪ ਲਾਉਣੇ ਜ਼ਰੂਰੀ ਨੇ?
ਬ੍ਰਦਰ, ਹੁਣ ਨਾ ਉਰੇ ਜੇ ਮੈਂ ਚਲੋ ਜਵਾਬ ਦੂੰ ਹੁਣ ਇਹ ਤੇ ਕਈ ਵਾਰ ਨਾ ਮੰਨ ਲਓ ਮੇਰੀ ਮੈਂ ਆਪਦੀ ਸੋਚ ਮੁਤਾਬਕ ਮੁਤਾਬਕ ਜਵਾਬ ਦੇ ਰਿਹਾ ਦਾ। ਬੀਜੇਪੀ ਇੱਕ ਅਲੱਗ ਪੋਲੀਟੀਕਲ ਪਾਰਟੀ ਆ, ਠੀਕ ਹੈ ਜੀ। ਆਰ ਐਸ ਐਸ ਇੱਕ ਉਹਨਾਂ ਦੀ ਧਾਰਮਿਕ ਜਥੇਬੰਦੀ ਆ। ਹੁਣ ਜੇ ਮੈਂ ਉਦਾਹਰਨ ਦੇ ਤੌਰ ਤੇ ਤੁਹਾਨੂੰ ਦੱਸਾਂ, ਜੇ ਆਪਾਂ ਦੇਖੀਏ ਮੰਨ ਲਓ ਆਪਣੇ ਸਿੱਖ, ਮੰਨ ਲਓ ਆਪਣੇ ਪੰਜਾਬ ਬਾਰੇ ਸੋਚੀਏ ਤਾਂ ਜਿਹੜੀ ਆਪਣੀ ਐਸਜੀਪੀਸੀ ਆ, ਉਹ ਆਪਣੀ ਸਿੱਖਾਂ ਦੀ ਧਾਰਮਿਕ ਜਥੇਬੰਦੀ ਆ ਐਸਜੀਪੀਸੀ। ਮੁਸਲਮਾਨਾਂ ਦੀ ਮੁਸਲਿਮ ਲੀਗ ਧਾਰਮਿਕ ਜਥੇਬੰਦੀ ਆ, ਤਾਂ ਉਵੇਂ ਹਿੰਦੂਆਂ ਦੀ ਆਰ ਐਸ ਐਸ ਧਾਰਮਿਕ ਜਥੇਬੰਦੀ ਆ। ਉਹਨੂੰ ਬੀਜੇਪੀ ਨਾਲ ਕਿਉਂ ਅਟੈਚ ਕਰ ਰਹੇ ਆਪਾਂ? ਉਹ ਉਹਨਾਂ ਦੀ ਧਾਰਮਿਕ, ਉਹ ਧਰਮ ਦੇ ਪ੍ਰਚਾਰ ਵਾਸਤੇ ਕੰਮ ਕਰ ਰਹੇ ਨੇ। ਉਹ ਇਧਰੋਂ ਐਸਜੀਪੀਸੀ ਆ, ਉਹ ਸਿੱਖ ਧਰਮ ਦੇ ਪ੍ਰਚਾਰ ਵਾਸਤੇ ਕੰਮ ਕਰ ਰਹੀ ਆ, ਮੁਸਲਿਮ ਲੀਗ ਮੁਸਲਮਾਨਾਂ ਦੇ ਧਰਮ ਵਾਸਤੇ ਪ੍ਰਚਾਰ ਕਰ ਰਹੀ ਆ, ਤਾਂ ਟਾਰਗੇਟ ਆਰਐਸਐਸ ਕਿਉਂ?